ਅੱਜ ਅਸੀਂ ਅਮੀਰ ਬਣਨਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਵੱਧ ਤੋਂ ਵੱਧ ਅਸੀਂ ਪੈਸਾ ਕਮਾਈਏ, ਵੱਧ ਤੋਂ ਵੱਧ ਅਸੀਂ ਕਮਾਈ ਕਰੀਏ। ਪਰ ਬੱਚਿਓ, ਹੈਰਾਨਗੀ ਦੀ ਗੱਲ ਮੈਂ ਤੁਹਾਨੂੰ ਦੱਸਦਾ, ਤੁਸੀਂ ਜਿੰਨੀ ਮਰਜ਼ੀ ਕਮਾਈ ਕਰ ਲਓ, ਤੁਸੀਂ ਕਮਾਈ ਨਾਲ ਅਮੀਰ ਨਹੀਂ ਬਣ ਪਾਓਗੇ। ਅਮੀਰ ਬਣੋਗੇ ਬਚਤ ਕਰਨ ਨਾਲ, ਸਹੀ ਇਨਵੈਸਟ ਕਰਨ ਨਾਲ। ਜੇ ਮੈਂ ਅੱਜ ਲੱਖ ਰੁਪਏ ਮਹੀਨਾ ਕਮਾ ਰਿਹਾ, ਮੈਂ 90,000 ਰੁਪਏ ਖਰਚਣ ਲੱਗ ਗਿਆ, ਮੈਂ ਅਮੀਰ ਕਿੱਥੋਂ ਬਣੂੰਗਾ? ਜੇ ਮੈਂ 10 ਲੱਖ ਰੁਪਏ ਮਹੀਨਾ ਕਮਾ ਰਿਹਾ, ਮੈਂ 9 ਲੱਖ ਰੁਪਏ ਮਹੀਨਾ ਖਰਚਣ ਲੱਗ ਗਿਆ, ਮੈਂ ਕਿੱਥੋਂ ਅਮੀਰ ਬਣੂੰਗਾ? ਨਹੀਂ ਬਣ ਸਕਦੇ। ਪੈਸੇ ਦੀ ਜਿਹੜੀ ਵੈਲਿਊ ਹੈ, ਉਹ ਵੀ ਥੋੜੇ ਸਮੇਂ ਦੀ ਹੁੰਦੀ ਹੈ। ਫੋਰ ਐਗਜ਼ਾਮਪਲ, ਮੇਰੇ ਕੋਲ ਅੱਜ 1 ਕਰੋੜ ਰੁਪਏ ਕੈਸ਼ ਆ ਜੇ, ਮੇਰੀ ਜ਼ਿੰਦਗੀ 'ਚ ਬਹੁਤ ਸਾਰੇ ਬਦਲਾਵ ਆ ਜਾਣਗੇ। 1 ਕਰੋੜ ਤੋਂ ਬਾਅਦ ਮੇਰੇ ਕੋਲ 10 ਕਰੋੜ ਰੁਪਏ ਆ ਜੇ, ਹੁਣ ਮੇਰੀ ਜ਼ਿੰਦਗੀ 'ਚ ਥੋੜੇ ਬਦਲਾਵ ਆਣਗੇ। 10 ਕਰੋੜ ਤੋਂ ਬਾਅਦ ਅੱਜ ਮੇਰੇ ਕੋਲ 100 ਕਰੋੜ ਰੁਪਏ ਆ ਗਿਆ, ਮੇਰੀ ਜ਼ਿੰਦਗੀ 'ਚ ਕੋਈ ਖਾਸ ਬਦਲਾਵ ਨਹੀਂ ਆਏਗਾ, ਕਿਉਂਕਿ ਜਿਹੜਾ ਬਦਲਾਵ ਆਣਾ ਸੀ ਉਹ ਪਹਿਲੇ 2-4 ਕਰੋੜ ਨੇ ਲਿਆ ਦਿੱਤਾ। ਉਸ ਤੋਂ ਬਾਅਦ ਸਿਰਫ ਬੈਂਕ ਦੇ ਬੈਲੈਂਸ ਦੇ ਵਿੱਚ ਪਿਆ, ਉਹ ਮੇਰੀ ਜ਼ਿੰਦਗੀ 'ਚ ਕੋਈ ਬਿਹਤਰੀ ਨਹੀਂ ਕਰ ਸਕਦਾ। ਤਾਂ ਮੇਰੀ ਜ਼ਿੰਦਗੀ ਦੀ ਬਿਹਤਰੀ ਕਿਹਦੇ ਉੱਤੇ ਬੇਸਡ ਹੈ? ਸਰੀਰ ਤੇ।